ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ। ਨਹੀਂ, ਅਸੀਂ ਮਾਫੀ ਮੰਗ ਲਾਂਗੇ ਜੀ।
ਤੂੰ ਮੈਨੂੰ ਕਹਿ ਸਕਦੇ ਕੁਛ?
ਤੁਸੀਂ ਸਾਨੂੰ ਕਹਿ ਸਕਦੇ ਸਰ?
ਅਸੀਂ ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ ਯਾਰ।
ਹਾਂ, ਠੀਕ ਹੈ, ਧਮਕੀ ਆ ਵੀ ਲਾਈਵ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲਈ ਜੀ, ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਣਾ ਜੀ।
ਕੋਈ ਗੱਲ ਨੀ, ਮੈਨੂੰ ਕੀ
ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। ਐਸਐਚਓ ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ ਐਸਐਚਓ ਹੋਊਗਾ।
ਕੋਈ ਗੱਲ ਨੀ, ਤੂੰ ਲਿਖ ਕੇ ਦੇ ਨਾ ਮੈਂ ਕੋਈ ਗੱਲ ਨੀ, ਤੂੰ ਕਹਿ ਦੇ ਜਿੱਥੇ ਜਿੰਨੀ ਮਰਜ਼ੀ ਵੀਡੀਓ ਬਣਾ ਲੈ, ਤੂੰ ਬਣਾ ਲੈ।
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਦੇ ਲਿਖ ਕੇ ਦੇ ਦਿਓ ਸਰ। ਬਹੁਤ ਅਸੀਂ ਬਸ ਠੀਕ ਹੈ, ਬਣ ਗਈ ਜੀ, ਵਾਇਰਲ ਕਰ, ਵਾਇਰਲ ਕਰ।
ਰੋਜ਼ ਉਸੇ ਦੀ ਕਰੀ ਜਾਣਾ ਗਾਲਾਂ ਸਾਨੂੰ ਉਹ ਦੇਗਾ ਸਾਡੀ
ਸਪੋਰਟ ਅਸੀਂ ਕਹਿੰਦੇ
ਛੱਡੇ ਇੱਕ ਮੈਂ ਇਕੱਲੇ ਨੇ ਉਹਦੀ ਸੁਣਦੇ ਨਹੀਂ, ਉਹਨੂੰ ਵੀ ਤੁਸੀਂ ਕਹਿ ਦਿਓ ਬਾਈ
ਉਸੇ ਸੁਣੀ ਜਾਂਦੇ, ਉਸੇ ਸੁਣੀ ਜਾਂਦੇ ਆ।
ਡੀਸੀ ਸਾਹਿਬ ਖੁਦ ਕਹਿ ਕੇ ਗਿਆ ਤੇ ਫੈਕਟਰੀ ਦੇ ਬਾਹਰ ਕੈਮਰੇ ਕੈਮਰੇ ਦੀ ਰਿਕਾਰਡਿੰਗ ਹੋਊਗੀ।
ਉਹ ਕੱਲ ਹੀ ਕਹਿ ਕੇ ਗਿਆ ਉਹ।
ਮੇਰਾ ਮੇਰਾ ਫੋਨ ਕੋਲ ਹੈ ਨਹੀਂ, ਸਾਰੇ ਕੋਲ ਹੈਗਾ ਨਾ, ਉਹਦੇ ਕੋਲ ਹੈਗਾ। ਮੈਂ ਮੈਂ ਮੰਨਦਾ ਯਾਰ, ਜੇ ਤੁਹਾਡੇ ਗਲਤੀ ਹੋਊ ਤੁਸੀਂ ਉਹ
ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਉਸੇ ਤੇ ਹੱਥ ਚੱਕ ਸਕਦਾ, ਤਕੜੇ ਤੇ ਨਹੀਂ ਚੱਕਦਾ।
ਉਹ ਕੱਲਾ ਜਾਣਾ ਪੱਚੀ ਸੌ ਬੰਦਾ ਗਲਤ ਹੋ ਗਿਆ, ਕੱਲਾ ਸਹੀ ਹੈਗਾ।
ਮੈਂ ਤਾਂ ਹੁਣ ਵੀਰ ਭਾਈਆਂ ਵਾਂਗੂ ਚੱਲੀ ਜਾਣਾ, ਤੁਸੀਂ ਖਰਾਬ ਕਰੀ ਜਾਂਦੇ ਹੋ।
ਉਹ ਸਾਹਿਬ ਨਹੀਂ ਤੁਹਾਨੂੰ ਜਵਾਬ ਦਿੱਤਾ ਸੀ ਕਿਸੇ ਵੀ ਗੱਲ ਤੋਂ, ਤੇ ਜੇ ਤੂੰ ਹੁਣ ਵੀ ਕਹਿਣ ਲੱਗ ਹੁਣ ਵੀ ਪਾਸੇ ਕਰ ਦੋ।
ਮੈਂ ਜਵਾਬ ਦਿੱਤਾ,
ਉਹਨੂੰ ਕਹਿੰਦਾ,
ਮੈਂ ਜਵਾਬ ਦਿੱਤਾ ਕਿਸੇ ਗੱਲ ਤੋਂ?
ਉਹਨੂੰ ਕੱਢ ਬਾਹਰ ਲਗਾ, ਉਹਨੂੰ ਕਹਿ ਜਾ ਇੱਥੋਂ।
ਦੇਖੋ, ਛਿੱਤਰ ਪੈਣਗੇ ਤਾਂ ਪਤਾ ਪਿੰਡ ਵਾਲਿਆਂ ਦੇ ਪੈਣਗੇ। ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ ਸਰੋਂ ਦੀ ਤੇਲ
ਧਮਕੀ ਦਿੰਦਾ ਇਹ, ਇਹ ਮੇਰੇ ਪੁੱਤ ਨੂੰ ਧਮਕੀ ਦਿੰਦਾ, ਸਾਨੂੰ ਡਰ ਆਏ ਤੋਂ।
ਹੈ।
ਹਾਂ,
ਦੇਖੋ, ਜੇਕਰ ਮੇਰੇ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਉਹਦਾ ਜ਼ਿੰਮੇਵਾਰ ਐਸਐਚਓ ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ। ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਉਹ ਸਪਸ਼ਟ ਵੀਡੀਓ ਦੇ ਵਿੱਚ ਆ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ, ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜ਼ਰੂਰਤ ਆ ਨਾ, ਉਹ ਬੰਨਾ ਤੱਕ ਮੈਨੂੰ ਹਿਲਾ ਕੇ ਦਿਖਾ। ਚੱਲ ਆ।